ਜ਼ਿਲ੍ਹਾ ਜਲੰਧਰ ਦਿਹਾਤੀ ਦੇ ਮਾਨਯੋਗ ਐਸਐਸਪੀ ਸਰਦਾਰ ਹਰਵਿੰਦਰ ਸਿੰਘ ਵਿਰਕ ਜੀ ਦੇ ਗਾਈਡਲਾਈਨ ਤੇ ਸ਼ਾਹਕੋਟ ਪੁਲਿਸ ਵੱਲੋਂ ਇੱਕ ਬਹੁਤ ਹੀ ਅੱਛਾ ਪੁਲਿਸ ਵਰਕ ਕੀਤਾ ਗਿਆ, ਜਿਹਦੇ ਤਹਿਤ ਇੱਕ ਛੇ ਪੱਚੀ ਨੂੰ ਜੈਤੀਪੁਰ ਥਾਣਾ ਐਮਪੀ ਦਾ, ਉੱਥੋਂ ਦੀ ਪੁਲਿਸ ਪਾਰਟੀ ਨੇ ਸਾਡੀ ਜ- ਸ਼ਾਹਕੋਟ ਪੁਲਿਸ ਦੇ ਇੰਸਪੈਕਟਰ ਮੁੱਖ ਅਫਸਰ ਬਲਵਿੰਦਰ ਸਿੰਘ ਭੁੱਲਰ ਜੀ ਉਹਨਾਂ ਨੂੰ ਇਨਫੋਰਮੇਸ਼ਨ ਦਿੱਤੀ ਸੀ ਕਿ ਅਠਾਈ ਅਹ, ਨੰਬਰ ਮੁਕੱਦਮਾ ਉਹਨਾਂ ਦਾ ਤੀਹ ਪੰਜ ਪੱਚੀ ਨੂੰ ਆਰਮ ਐਕਟ ਦੇ ਤਹਿਤ ਥਾਣਾ ਜੈਤੀਪੁਰ ਮੱਧ ਪ੍ਰਦੇਸ਼ 'ਚ ਦਰਜ ਹੋਇਆ ਸੀ ਦੋ ਦੋਸ਼ੀਆਂ ਦੇ ਖਿਲਾਫ, ਜਿਹਦੇ 'ਚ ਦੋਸ਼ੀ ਜਗਵਿੰਦਰ ਸਿੰਘ ਅਤੇ ਵੀਰਪਾਲ ਸਿੰਘ, ਦੋ ਜੋ ਥਾਣਾ ਸ਼ਾਹਕੋਟ ਜਲੰਧਰ ਦਿਹਾਤੀ ਦੇ ਰਹਿਣ ਵਾਲੇ ਸਨ। ਇਹ ਉੱਥੇ ਅਸਲੇ ਐਕਟ ਤਹਿਤ ਗ੍ਰਿਫਤਾਰ ਹੋਏ ਸਨ ਤੇ ਉਹ ਪੁਲਿਸ ਕਸਟਡੀ ਚੋਂ ਵਿਦ ਜਿਹੜਾ ਸਾਜੋ ਸਮਾਨ ਇਹ ਦੌੜ ਗਏ ਸੀਗੇ। ਅਹ ਪੁਲਿਸ ਵੱਲੋਂ ਕਾਫੀ ਉਪਰਾਲੇ ਕੀਤੇ ਗਏ, ਪਰੰਤੂ ਉਹਨਾਂ ਤੋਂ ਗ੍ਰਿਫਤਾਰ ਨਹੀਂ ਹੋਏ। ਤੇ ਜਦੋਂ ਸਾਡੀ ਪੁਲਿਸ ਸ਼ਾਹਕੋਟ ਦੀ ਨੂੰ ਪਤਾ ਲੱਗਿਆ ਤੇ ਪੁਲਿਸ ਦੇ ਵਿੱਚ ਇਨਫੋਰਮੇਸ਼ਨ ਆਉਣ ਤੇ ਨੌ ਕਰਮਚਾਰੀ ਆ ਜਿਹੜੇ inspector Balwinder Singh Bhullar, ASI Mandeep Singh, ASI Angrez Singh, HC Santokh Singh ਤੇ ਕਾਂਸਟੇਬਲ ਅ, ਜਗਦੀਪ, ਕਾਂਸਟੇਬਲ ਰਾਜਦੀਪ, ਕਾਂਸਟੇਬਲ ਮਨਪ੍ਰੀਤ, ਕਾਂਸਟੇਬਲ ਜਗਜੀਤ ਤੇ ਕਾਂਸਟੇਬਲ ਵਿਕਰਮਜੀਤ ਸਿੰਘ, ਇਹਨਾਂ ਨੇ ਬੜੀ ਸਖਤ ਮਿਹਨਤ ਕਰਕੇ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਔਰ ਗ੍ਰਿਫਤਾਰੀ ਤੋਂ ਬਾਅਦ ਇਹਨਾਂ ਦੀ ਇਨਵੈਸਟੀਗੇਸ਼ਨ 'ਚ ਅੱਗੇ ਵੀ ਸਾਨੂੰ ਇਨਫੋਰਮੇਸ਼ਨ ਡਿਵੈਲਪ ਹੋਈ, ਜਿਹਦੇ ਤਹਿਤ ਥਾਣਾ ਸ਼ਾਹਕੋਟ ਵਿਖੇ ਇੱਕ ਹੋਰ ਮੁਕੱਦਮਾ ਦਰਜ ਕਰਕੇ ਉਸ ਦੋਸ਼ੀ ਤੋਂ ਵੀ ਦੋ ਵੈਪਨ ਜਿਹੜੇ ਰਿਕਵਰ ਕੀਤੇ ਆ। ਅਜੇ ਵੀ ਅਸੀਂ ਅਗਲੀ ਇਨਵੈਸਟੀਗੇਸ਼ਨ ਸਾਡੀ ਜਾਰੀ ਹੈ। ਇਹ ਸਾਰੇ ਅ, ਕੀਤੇ ਕੰਮ ਤੋਂ, ਸ਼ਲਾਘਾਯੋਗ ਕੰਮ ਕਰਨ ਤੋਂ ਬਾਅਦ ਮੱਧਾਪੁਰ ਪੁਲਿਸ ਮੱਧਿਆ ਅਮ, ਪੁਰ ਸਟੇਟ ਵੱਲੋਂ ਅ, ਜੈਤੀਪੁਰ ਥਾਣੇ ਦੇ ਇਸ ਮੁਕੱਦਮੇ ਨੂੰ ਟਰੇਸ ਕਰਨ ਉਪਰੰਤ ਸ਼੍ਰੀ ਧਰਮਰਾਜ ਆਈਪੀਐਸ, ਜਿਹੜੇ ਪੁਲਿਸ ਕਪਤਾਨ ਹੈਗੇ ਆ ਖਰਗਾਉਂ ਦੇ, ਉਹਨਾਂ ਵੱਲੋਂ ਸਪੈਸ਼ਲ ਸਾਡੇ ਇਹਨਾਂ ਕਰਮਚਾਰੀਆਂ ਨੂੰ ਪ੍ਰਸ਼ੰਸਾ ਪੱਤਰ ਜਿਹੜੀ ਐਪਰੀਸ਼ੀਏਸ਼ਨ ਮਿਲੀ ਹੈ, ਜੋ ਸਾਡੇ ਲਈ ਬੜੀ ਮਾਣ ਦੀ ਗੱਲ ਹੈ ਕਿ ਪੰਜਾਬ ਪੁਲਿਸ ਇੱਕ ਬਹਾਦਰ ਪੁਲਿਸ ਹੈ। ਇਹਨਾਂ ਨੇ ਚੰਗੇ ਉਪਰਾਲੇ ਕਰਨ ਦੇ ਬਾਵਜੂਦ ਦੂਸਰੀ ਸਟੇਟ ਤੋਂ ਵੀ ਸਾਨੂੰ ਐਪਰੀਸ਼ੀਏਸ਼ਨ ਮਿਲੀ ਹੈ। ਮੈਂ ਇਹਨਾਂ ਸਾਰੇ ਕਰਮਚਾਰੀਆਂ ਨੂੰ ਮੁਬਾਰਕਬਾਦ ਦਿੰਦਾ ਔਰ ਅਸੀਂ ਇਸ ਤਰ੍ਹਾਂ ਦੇ ਰਿਜ਼ਲਟ ਜਿਹੜੇ ਸਾਨੂੰ ਆਸ ਹੈ ਕਿ ਸਾਡੇ ਕਰਮਚਾਰੀ ਕਰਦੇ ਰਹਿਣਗੇ। Thank you.